ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਜਦੋਂ ਵੀ ਆਪਣਾ ਮਨ ਦੁਖੀ ਹੁੰਦਾ ਏ ਜਾਂ ਆਪਣੇ ਘਰ ਦੇ ਵਿੱਚ ਕੋਈ ਦੁੱਖ ਕਲੇਸ਼ ਹੁੰਦਾ ਏ, ਤਾਂ ਫਿਰ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰਕੇ ਘਰ ਬੈਠੇ ਅਰਦਾਸ ਬੇਨਤੀ ਕਰਦੇ ਹਾਂ। ਤੇ ਜੇ ਆਪਾਂ ਸ਼ਰਧਾ ਭਾਵਨਾ ਰੱਖ ਕੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਆਪਣੇ ਬਾਪੂ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਬੱਚਿਆਂ ਦੀ ਕਦੇ ਵੀ ਅਰਦਾਸ ਖਾਲੀ ਨਹੀਂ ਜਾਣ ਦਿੰਦੇ, ਉਹਨਾਂ ਨੂੰ ਗਲ ਦੇ ਨਾਲ ਜ਼ਰੂਰ ਲਾਉਂਦੇ ਨੇ। ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਉਹ ਦਰ ਏ ਜਿੱਥੇ ਬਹੁਤ ਸਾਰੀਆਂ ਸੰਗਤਾਂ ਚੁਪਹਿਰਾ ਸਾਹਿਬ ਕੱਟ ਕੇ ਜੋਤ ਦੇ ਵਿੱਚ ਘਿਓ ਪਾ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਕਰਕੇ ਮਹਾਰਾਜ ਅੱਗੇ ਉਹਨਾਂ ਦੀ ਕਿਰਪਾ ਲੈ ਰਹੀਆਂ ਨੇ। ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਉਹ ਦਰ ਏ ਜਿੱਥੋਂ ਕਦੇ ਵੀ ਕੋਈ ਖਾਲੀ ਨਹੀਂ ਮੁੜਿਆ। ਅੱਜ ਤੱਕ ਨਾ ਹੀ ਕਦੇ ਸੁਣਿਆ ਹੈ ਕਿ ਕੋਈ ਨਾਰਾਜ਼ ਹੋ ਕੇ ਆਇਆ ਹੋਵੇ। ਜੇ ਕਿਸੇ ਦੀ ਸ਼ਰਧਾ ਭਾਵਨਾ ਰੱਖਿਆ ਵੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ ਖਾਲਸਾ ਜੀ, ਤਾਂ ਉਸ ਦੇ ਵਿੱਚ ਆਪਣੀ ਕਿਤੇ ਨਾ ਕਿਤੇ ਅਰਦਾਸ ਕਰਨ ਦੇ ਵਿੱਚ ਜਾਂ ਬਾਣੀ ਦਾ ਨਾਮ ਜਪਣ ਦੇ ਵਿੱਚ ਜ਼ਰੂਰ ਕਮੀ ਰਹਿ ਜਾਂਦੀ ਏ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਜਿਹੜੀ ਹੱਡ ਬੀਤੀ, ਇੱਕ ਵੀਰ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਉਹ ਹੱਡ ਬੀਤੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਵੀਰ ਦੱਸਦੇ ਨੇ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਅਸੀਂ ਇੱਕ ਮੇਰੀ ਮਾਤਾ ਤੇ ਮੈਂ ਆ। ਕਹਿੰਦੇ ਮੇਰੇ ਫਾਦਰ ਸਾਹਿਬ ਛੋਟੇ ਹੁੰਦਿਆਂ ਤੋਂ ਹੀ ਗੁਜ਼ਰ ਗਏ ਸੀ। ਕਹਿੰਦੇ ਮੇਰੀ ਮਾਤਾ ਨੇ ਹੀ ਮੈਨੂੰ ਕੰਮਕਾਰ ਕਰਕੇ ਪਾਲਿਆ ਪੋਸ਼ਿਆ। ਕਹਿੰਦੇ ਕਿ ਸਾਡੇ ਕੋਲ ਜ਼ਮੀਨ ਜਾਇਦਾਦ ਨਹੀਂ ਸੀ, ਅਸੀਂ ਇੱਕ ਦਿਹਾੜੀਦਾਰ ਬੰਦੇ ਆ। ਕਹਿੰਦੇ ਕਿ ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਸੀ। ਪਹਿਲਾਂ ਤਾਂ ਉਹ ਵੀਰ ਕਹਿੰਦੇ ਕਿ ਮੇਰੀ ਮਾਤਾ ਨੇ ਜਿਹੜੇ ਕਹਿੰਦੇ ਉਹਨਾਂ ਸ਼ੁਰੂ ਤੋਂ ਲੈ ਕੇ ਹੀ ਅੰਮ੍ਰਿਤ ਛਕਿਆ ਹੋਇਆ। ਕਹਿੰਦੇ ਉਹਨਾਂ ਨੇ ਪਹਿਲਾਂ ਜਿਵੇਂ ਘਰਾਂ ਦੇ ਵਿੱਚ ਪੋਚੇ ਲਾਉਣੇ ਜਾਂ ਕਿਸੇ ਦਾ ਗੋਹਾ ਕੂੜਾ ਸੁੱਟਣਾ, ਇਸ ਤਰ੍ਹਾਂ ਕਹਿੰਦੇ ਕੰਮਕਾਰ ਜੋ ਵੀ ਮਿਲਣਾ ਜਾਂ ਖੇਤਾਂ ਦੇ ਵਿੱਚ ਕੋਈ ਕੰਮ ਮਿਲਣਾ ਉਹ ਕਰਕੇ ਕਹਿੰਦੇ ਮੈਨੂੰ ਉਹਨੇ ਪੜ੍ਹਾ ਲਿਖਾ ਕੇ ਪਲੱਸ ਟੂ ਕਰਵਾਈ। ਕਹਿੰਦੇ ਪਹਿਲਾਂ ਮੈਨੂੰ ਵੀਰ ਕਹਿੰਦੇ ਇੰਨਾ ਸਮਝ ਨਹੀਂ ਸੀ ਹੁੰਦੀ ਵੀ ਇਸ ਤਰ੍ਹਾਂ ਮੇਰੇ ਤੇ ਗਰੀਬੀ ਏ ਤੇ ਜਿਸ ਕਰਕੇ ਜਿਹੜਾ ਮਾੜਾ ਬੰਦਾ ਹੁੰਦਾ ਏ, ਗਰੀਬੀ ਹੁੰਦੀ ਏ, ਵੀ ਉਹਨੂੰ ਕੋਈ ਨੇੜੇ ਨਹੀਂ ਲਾਉਂਦਾ। ਕਹਿੰਦੇ ਨਾ ਸਮਝ ਸੀ ਮੈਂ, ਤਾਂ ਇਸ ਕਰਕੇ ਕਹਿੰਦੇ ਟਾਈਮ ਟੱਪਦਾ ਗਿਆ। ਪਰ ਕਹਿੰਦੇ ਮੇਰੀ ਮਾਤਾ ਨੇ ਮੈਨੂੰ ਇੱਕ ਗੱਲ ਸਮਝਾਈ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਭ ਦਾ ਫਿਕਰ ਹੁੰਦਾ ਹੈ ਵੀ ਪੁੱਤ ਆਪਣਾ ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਟਾਈਮ ਵਧੀਆ ਲੈ ਕੇ ਆਊਗਾ, ਵੀ ਤੂੰ ਕਿਸੇ ਦੇ ਮਗਰ ਨਹੀਂ ਲੱਗਣਾ ਤੇ ਨਾ ਹੀ ਗਲਤ ਰਸਤੇ ਤੇ ਜਾਣਾ ਹੈ। ਕਿਉਂਕਿ ਕਹਿੰਦੇ ਜਦੋਂ ਮੈਂ ਵੱਡਾ ਹੋਇਆ ਸੀ ਤਾਂ ਲੋਕ ਕਹਿੰਦੇ ਮੇਰੇ ਦੋਸਤ ਮਿੱਤਰ ਜਿਹੜੇ ਵਿਆਹ ਤੇ ਜਾਂਦੇ ਸੀ, ਕਹਿੰਦੇ ਮੈਨੂੰ ਕਈ ਵਾਰ ਉਹਨਾਂ ਨਾਲ ਲੈ ਜਾਣਾ।
ਮੈਂ ਵੀ ਕਹਿੰਦੇ ਚਲੇ ਜਾਣਾ ਕਈ ਵਾਰ ਕਿਸੇ ਦੋਸਤ ਦੇ ਵਿਆਹ ਤੇ, ਕਹਿੰਦੇ ਉਹਨਾਂ ਦਾ ਕੱਪੜੇ ਸਾਰੇ ਵਧੀਆ ਪਾਏ ਹੋਣੇ, ਕਹਿੰਦੇ ਮੇਰੇ ਇੰਨੇ ਵਧੀਆ ਨਾ ਹੋਣੇ, ਜਿਸ ਕਰਕੇ ਕਹਿੰਦੇ ਕਈ ਵਾਰ ਦੋਸਤਾਂ ਨੇ ਮੈਨੂੰ ਕਹਿ ਦੇਣਾ ਕਿ ਤੂੰ ਕੱਪੜੇ ਵਧੀਆ ਪਾਇਆ ਕਰ, ਸਾਡੀ ਟੌਰ ਦੇ ਵਿੱਚ ਫਰਕ ਪੈਂਦਾ। ਕਹਿੰਦੇ ਇਸ ਗੱਲ ਨੂੰ ਲੈ ਕੇ ਮੈਂ ਮਾਤਾ ਦੇ ਨਾਲ ਆ ਕੇ ਵੀ ਘਰੇ ਲੜਨਾ ਵੀ ਤੁਸੀਂ ਇਸ ਤਰ੍ਹਾਂ ਕਰਕੇ ਮੇਰੇ ਨਾਲ ਕੀਤਾ, ਵੀ ਮੇਰੇ ਕੋਲ ਕੁਛ ਹੈ ਨਹੀਂ, ਵੀ ਮੈਨੂੰ ਸਾਰੇ ਲੋਕ ਇਸ ਤਰ੍ਹਾਂ ਬੋਲਦੇ ਨੇ। ਕਹਿੰਦੇ ਇਸ ਤਰ੍ਹਾਂ ਜਦੋਂ ਟਾਈਮ ਟੱਪਦਾ ਜਾਂਦਾ, ਕਹਿੰਦੇ ਵੀ ਮੈਨੂੰ ਫਿਰ ਮੈਂ ਦਿਨੇ ਕਹਿੰਦੇ ਪੜ੍ਹਦਾ ਸੀਗਾ, ਜਿਵੇਂ ਕਾਲਜ ਦੇ ਵਿੱਚ ਜਾਣਾ, ਤੇ ਰਾਤ ਨੂੰ ਕਹਿੰਦੇ ਕਿ ਮੈਂ ਫੈਕਟਰੀ ਦੇ ਵਿੱਚ ਕੰਮ ਕਰਨਾ। ਪਰ ਘਰ ਦੇ ਵਿੱਚ ਮਾਤਾ ਸੀ ਅੰਮ੍ਰਿਤਧਾਰੀ। ਉਹ ਵੀਰ ਕਹਿੰਦੇ ਮੇਰੀ ਮਾਤਾ ਨੇ ਬਹੁਤ ਪਾਠ ਕਰਨਾ, ਗੁਰਦੁਆਰਾ ਸਾਹਿਬ ਵੀ ਜਾਣਾ, ਉੱਥੇ ਵੀ ਸੇਵਾ ਕਰਨੀ। ਉਹ ਵੀਰ ਕਹਿੰਦੇ ਕਿ ਸਾਡਾ ਰੋਟੀ ਦਾ ਜਿਹੜਾ ਗੁਜ਼ਾਰਾ ਸੀ, ਜਾਂ ਤਾਂ ਗੁਰਦੁਆਰਾ ਸਾਹਿਬ ਤੋਂ ਅਸੀਂ ਰੋਟੀ ਲੈ ਕੇ ਆਈਦੀ ਸੀ, ਜਾਂ ਕਿਸੇ ਦੇ ਕੰਮ ਕਰਨ ਗਏ ਮਾਤਾ ਉੱਥੋਂ ਰੋਟੀ ਲੈ ਆਏ, ਵੀ ਸਾਡਾ ਇਸ ਤਰ੍ਹਾਂ ਰੋਟੀ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਜਾਂ ਕਈ ਵਾਰ ਮੇਰੇ ਮਾਤਾ ਜੀ ਜਿਹੜੇ ਜਿਵੇਂ ਅਖੰਡ ਪਾਠ ਸਾਹਿਬ ਦਾ ਭੋਗ ਹੋਣਾ ਕਿਸੇ ਘਰ, ਉੱਥੇ ਪ੍ਰਸ਼ਾਦੇ ਪਕਾ ਦੇਣੇ, ਚਲੇ ਜਾਣਾ ਤੇ ਉੱਥੋਂ ਹੀ ਲੈ ਆਉਣੀ ਰੋਟੀ। ਇਸ ਤਰ੍ਹਾਂ ਕਹਿੰਦੇ ਸਾਡਾ ਰੋਟੀ ਪਾਣੀ ਚੱਲਦਾ ਸੀਗਾ, ਜਿੱਥੇ ਵੀ ਕਿਤੇ ਸਾਨੂੰ ਰੋਟੀ ਦਾ ਹੀਲਾ ਵਸੀਲਾ ਮਿਲਣਾ, ਅਸੀਂ ਉੱਥੇ ਹੀ ਕੰਮ ਕਰ ਲੈਣਾ। ਪਰ ਕਈ ਵਾਰ ਕਹਿੰਦੇ ਵੀ ਵੀਰ ਹੱਦ ਹੀ ਪਾਰ ਹੋ ਜਾਂਦੀ ਹੈ। ਕਹਿੰਦੇ ਮੈਨੂੰ ਬਹੁਤ ਲੋਕਾਂ ਨੇ ਤਾਨੇ ਮਿਹਣੇ ਮਾਰੇ, ਕਹਿੰਦੇ ਮੈਂ ਮਾੜੇ ਕੰਮਾਂ 'ਚ ਪੈ ਗਿਆ, ਨਸ਼ੇ ਕਰਨ ਲੱਗ ਗਿਆ ਬਹੁਤ ਜ਼ਿਆਦੇ। ਕਹਿੰਦੇ ਨਸ਼ੇ ਕਰਨੇ ਤੇ ਮੈਨੂੰ ਕੋਈ ਵੀ ਸੁੱਧ ਨਾ ਰਹਿ ਜਾਣੀ। ਮੈਂ ਆਪਣੀ ਮਾਂ ਨੂੰ ਵੀ ਕਈ ਵਾਰ ਕਹਿੰਦੇ ਕੁੱਟਿਆ ਮਾਰਿਆ। ਪਰ ਕਹਿੰਦੇ ਮੈਨੂੰ ਜਦੋਂ ਪਤਾ ਹੀ ਨਹੀਂ ਸੀ ਹੁੰਦਾ, ਕਹਿੰਦੇ ਕਈ ਵਾਰ ਤਾਂ ਲੋਕਾਂ ਨੇ ਮੇਰੇ ਨਾਲ ਵੀ ਇਹ ਘਰੇ ਜਾ ਕੇ ਗਲਤ ਕੰਮ ਕਰੇ, ਆਪਣੀ ਮਾਂ ਨੂੰ ਕੁੱਟੇ ਮਾਰੇ, ਵੀ ਇਸ ਤਰ੍ਹਾਂ ਦਾ ਬਿਹੇਵੀਅਰ ਕਰੇ, ਤਾਂ ਕਹਿੰਦੇ ਲੋਕਾਂ ਨੇ ਮੈਨੂੰ ਆਪਣੇ ਕੋਲੋਂ ਹੀ ਨਸ਼ਾ ਦੇ ਦੇਣਾ। ਕਹਿੰਦੇ ਉਹ ਵੀ ਜ਼ਿਆਦਾ ਮੈਨੂੰ ਨਸ਼ਾ ਕਰਾ ਦੇਣਾ ਜਿਹਦੇ 'ਚ ਮੈਨੂੰ ਸੁਰਤ ਹੀ ਨਹੀਂ ਸੀ ਰਹਿੰਦੀ। ਕਹਿੰਦੇ ਮੇਰੀ ਮਾਤਾ ਪਹਿਲਾਂ ਤੋਂ ਵੀ ਪਾਠ ਕਰਦੇ ਸੀ। ਕਹਿੰਦੇ ਜਦੋਂ ਮੇਰੇ ਨਾਲ ਮੈਂ ਐਵੇਂ ਹੋ ਗਿਆ, ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ, ਨਸ਼ਿਆਂ ਦੇ ਰਾਹ ਤੇ ਤੁਰ ਪਿਆ, ਕਹਿੰਦੇ ਮੇਰੀ ਮਾਤਾ ਫਿਰ ਵੀ ਨਾ ਡੋਲੇ। ਉਹਨੇ ਕਹਿੰਦੇ ਵੀ ਕੋਸ਼ਿਸ਼ ਕੀਤੀ ਕਿ ਮੈਂ ਕਿਸੇ ਨਾ ਕਿਸੇ ਜਰੀਏ ਵੀ ਆਪਣੇ ਪੁੱਤਰ ਨੂੰ ਕੱਢਾਂ ਇਹਨਾਂ ਨਸ਼ਿਆਂ ਦੇ ਵਿੱਚੋਂ। ਕਹਿੰਦੇ ਉਹਨੇ ਜ਼ਿਆਦਾ ਗੁਰੂ ਘਰ ਕੰਮ ਸਾਰੇ ਛੱਡ ਦਿੱਤੇ। ਕਹਿੰਦੇ ਕਿ ਗੁਰਦੁਆਰਾ ਸਾਹਿਬ ਜਾਣਾ ਤੇ ਕਹਿੰਦੇ ਉੱਥੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਨੀ ਤੇ ਉੱਥੋਂ ਹੀ ਕਹਿੰਦੇ ਪ੍ਰਸ਼ਾਦੇ ਪਕਾ ਆਉਣੇ, ਨਾਲੇ ਤਾਂ ਸੇਵਾ ਹੋ ਜਾਣੀ, ਨਾਲੇ ਕਹਿੰਦੇ ਪ੍ਰਸ਼ਾਦੇ ਉੱਥੋਂ ਦੋ ਆਪ ਦੇ ਲਈ ਲੈ ਆਉਣੇ। ਜਦੋਂ ਇਹ ਹਾਲਤ ਹੋ ਗਈ ਤਾਂ ਵੀਰ ਕਹਿੰਦੇ ਮਾਤਾ ਨੇ ਕੰਮ ਛੱਡ ਦਿੱਤਾ ਤੇ ਜਿਨ੍ਹਾਂ ਦੇ ਮਾਤਾ ਕੰਮ ਕਰਦੀ ਸੀ ਉਹਨਾਂ ਦੀ ਬਜ਼ੁਰਗ ਮਾਤਾ ਘਰੇ ਆਏ ਵੀ ਤੁਸੀਂ ਕੰਮ ਨਹੀਂ ਕਰਦੇ। ਤੇ ਕਹਿੰਦੇ ਮੇਰੀ ਮਾਤਾ ਨੇ ਉਹਨਾਂ ਨੂੰ ਕਿਹਾ ਕਿ ਮੇਰਾ ਬੇਟਾ ਨਹੀਂ ਠੀਕ, ਮੈਂ ਨਹੀਂ ਕਰਨਾ ਕੰਮ, ਵੀ ਜੇ ਇਹੀ ਨਾ ਰਿਹਾ ਤੇ ਮੈਂ ਕੰਮ ਕਰਕੇ ਕਰਨਾ ਹੀ ਕੀ ਹੈ, ਵੀ ਇਹਦੇ ਬਿਨਾਂ ਕੋਈ ਨਹੀਂ, ਮੈਂ ਇਹਦੀ ਸਾਂਭ ਸੰਭਾਲ ਕਰਨੀ ਹੈ। ਉਹਨਾਂ ਨੂੰ ਕਹਿੰਦੇ ਮੇਰੀ ਮਾਤਾ ਜੀ ਨੇ ਦੱਸਿਆ ਸਾਰਾ ਕੁਝ ਵੀ ਇਸ ਤਰ੍ਹਾਂ ਇਹ ਨਸ਼ੇ ਕਰਨ ਲੱਗ ਗਿਆ, ਮੇਰੇ ਕੋਲ ਤਾਂ ਕੋਈ ਹੀਲਾ ਵਸੀਲਾ ਨਹੀਂ ਹੈਗਾ। ਕਹਿੰਦੇ ਉਹ ਕਹਿੰਦੇ ਵੀ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਹਾਜ਼ਰੀ ਭਰੋ, ਜੇ ਉੱਥੇ ਨਹੀਂ ਜਾ ਸਕਦੇ ਨਾ ਤੁਸੀਂ ਗੁਰਦੁਆਰਾ ਸਾਹਿਬ ਤਾਂ ਜਾਂਦੇ ਹੀ ਹੋ, ਉੱਥੇ ਬੈਠ ਕੇ ਤੁਸੀਂ ਜਿੰਨਾ ਵੀ ਨਾਮ ਜਪ ਸਕਦੇ ਹੋ ਜਪੋ ਤੇ ਤੁਸੀਂ ਨਾ ਜੋਤ ਦੇ ਵਿੱਚ ਘਿਓ ਪਾ ਆਇਆ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਅਰਦਾਸ ਕਰਦਿਆ ਕਰੋ ਕਿ ਬਾਬਾ ਜੀ ਤੁਹਾਡੇ ਨਾਮ ਦੀ ਵੀ ਜਿਹੜੇ ਜੋਤ ਜਗਦੀ ਏ ਸ਼ਹੀਦਾਂ ਸਾਹਿਬ, ਉੱਥੇ ਵੀ ਜੋਤ 'ਚ ਅਸੀਂ ਘਿਓ ਪਾ ਨਹੀਂ ਸਕਦੇ, ਤੁਹਾਡੇ ਨਾਮ ਦਾ ਅਸੀਂ ਘਿਓ ਇਸ ਜੋਤ ਦੇ ਵਿੱਚ ਪਾਈ ਜਾਂਦੇ ਹਾਂ।
ਕਿਉਂਕਿ ਉਹ ਮਾਤਾ ਨੇ ਜਿਹੜੇ ਵੀਰ ਦੇ ਉਹ ਘਰੇ ਜੋਤ ਨਹੀਂ ਸੀ ਜਗਾ ਸਕਦੇ। ਵੀਰ ਕਹਿੰਦੇ ਵੀ ਮੈਂ ਬਹੁਤ ਭੰਨ ਤੋੜ ਕਰਦਾ ਹੁੰਦਾ ਸੀ ਤੇ ਮਾਤਾ ਨੂੰ ਸੀ ਕਿ ਇਸ ਤਰ੍ਹਾਂ ਜੇ ਜਗਦੀ ਜੋਤ ਨੂੰ ਇਹਨੇ ਇਸ ਤਰ੍ਹਾਂ ਸੁੱਟਤਾ ਕਰਤਾ ਵੀ ਹੋਰ ਪਾਪ ਨਾ ਸਾਡੇ ਤੋਂ ਕਿਤੇ ਹੋ ਜਾਵੇ। ਇਸੇ ਤਰ੍ਹਾਂ ਹੀ ਖਾਲਸਾ ਜੀ ਮਾਤਾ ਜੀ ਨੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਉੱਥੇ ਹੀ ਕਹਿੰਦੇ ਮੈਂ ਬੈਠ ਕੇ ਪਾਠ ਕਰਨਾ ਤੇ ਪਾਠ ਕਰਕੇ ਉੱਥੇ ਜੋਤ ਦੇ ਵਿੱਚ ਘਿਓ ਪਾਉਣਾ। ਤੇ ਕਹਿੰਦੇ ਵੀ ਉਹ ਵੀਰ ਕਹਿੰਦੇ ਮੇਰੀ ਮਾਤਾ ਨੇ ਮੈਨੂੰ ਘਰ ਬੰਨ੍ਹ ਕੇ ਰੱਖ ਲਿਆ ਸੀਗਾ ਵੀ ਜਾਣ ਨਹੀਂ ਸੀ ਦਿੰਦੇ। ਕਹਿੰਦੇ ਮੈਨੂੰ ਫਿਰ ਕਹਿੰਦੇ ਹੌਲੀ ਹੌਲੀ ਕਰਕੇ ਮੈਨੂੰ ਵੀ ਇੱਕ ਦੋ ਦਿਨ ਤੇ ਬਾਅਦ ਇਸ ਤਰ੍ਹਾਂ ਅਹਿਸਾਸ ਹੋਇਆ ਕਿ ਭਾਵੇਂ ਮੈਂ ਮਰ ਜਾਵਾਂ ਪਰ ਮੈਂ ਨਸ਼ਾ ਨਹੀਂ ਕਰਨਾ ਹੈਗਾ। ਕਹਿੰਦੇ ਮੈਂ ਆਪਣੀ ਮਾਤਾ ਨੂੰ ਕਿਹਾ ਵੀ ਤੂੰ ਮੈਨੂੰ ਖੋਲ ਦੇ, ਮੈਂ ਬਿਲਕੁਲ ਨਹੀਂ ਨਸ਼ਾ ਕਰਦਾ। ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਨਹੀਂ, ਮੈਂ ਖੋਲਣਾ ਨਹੀਂ ਹੈਗਾ, ਵੀ ਜੇ ਤੂੰ ਇਸ ਐਵੇਂ ਹੀ ਕਰੇਂਗਾ ਦੁਬਾਰਾ ਫਿਰ ਮੈਂ ਨਹੀਂ ਤੈਨੂੰ ਖੋਲਣਾਗਾ। ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ ਮਾਤਾ, ਵੀ ਮੈਂ ਨਾ ਸ਼ਹੀਦਾਂ ਸਾਹਿਬ ਜਾਣਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ, ਵੀ ਉੱਥੇ ਕੁਛ ਦਿਨ ਲਾ ਕੇ ਆਉਣੇ ਨੇ, ਸੇਵਾ ਕਰਨੀ ਏ, ਉਸ ਤੋਂ ਬਾਅਦ ਦੇ ਵਿੱਚ ਵੀ ਮੈਂ ਬਿਲਕੁਲ ਨਹੀਂ ਕਰਦਾ ਨਸ਼ਾ। ਤੇ ਜਦੋਂ ਕਹਿੰਦੇ ਮੈਂ ਆਪਣੀ ਮਾਤਾ ਨੂੰ ਇਸ ਤਰ੍ਹਾਂ ਕਿਹਾ, ਮਾਤਾ ਨੇ ਮੈਨੂੰ ਖੋਲਤਾ। ਕਹਿੰਦੇ ਮੇਰੀ ਹਾਲਤ ਬਿਲਕੁਲ ਨਹੀਂ ਸੀ ਠੀਕ ਹੈਗੀ, ਮੈਂ ਬਹੁਤ ਬਿਮਾਰ ਹੋ ਗਿਆ ਸੀ ਕਿਉਂਕਿ ਕਈ ਦਿਨਾਂ ਤੋਂ ਨਸ਼ਾ ਵੀ ਨਹੀਂ ਸੀ ਮਿਲਿਆ। ਕਹਿੰਦੇ ਮੈਂ ਕਿਵੇਂ ਨਾ ਕਿਵੇਂ ਕਰਕੇ ਡਿੱਗਦਾ ਢਹਿੰਦਾ ਸ਼ਹੀਦਾਂ ਸਾਹਿਬ ਚਲਾ ਗਿਆ। ਉੱਥੇ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਮੈਂ ਸੇਵਾ ਕੀਤੀ। ਕਹਿੰਦੀ ਉੱਥੇ ਹੀ ਮੈਂ ਰਹਿੰਦਾ ਰਿਹਾ ਹੌਲੀ ਹੌਲੀ ਕਰਕੇ। ਕਹਿੰਦੇ ਮੈਂ ਮਹਾਰਾਜ ਨੂੰ ਇਹੀ ਅਰਦਾਸ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਮੈਂ ਬਹੁਤ ਗਰੀਬ ਹਾਂ, ਮੈਨੂੰ ਲੋਕਾਂ ਨੇ ਬਹੁਤ ਵੀ ਤਾਨੇ ਮਿਹਣੇ ਮਾਰੇ ਨੇ, ਜਿਸ ਕਰਕੇ ਮੈਂ ਇਹਨਾਂ ਹਾਲਾਤਾਂ 'ਚ ਆਇਆ। ਵੀ ਮਹਾਰਾਜ ਤੁਸੀਂ ਮੇਰੇ ਤੇ ਕੋਈ ਕਿਰਪਾ ਕਰੋ, ਮੈਨੂੰ ਕੋਈ ਕੰਮ ਕਾਰ ਦਵਾ ਦਿਓ ਜਿਹਦੇ ਕਰਕੇ ਵੀ ਮੈਂ ਆਪਣਾ ਵਧੀਆ ਗੁਜ਼ਾਰਾ ਕਰਾਂ ਤੇ ਮੈਨੂੰ ਇਸ ਚੀਜ਼ ਦੀ ਟੈਨਸ਼ਨ ਵੀ ਨਾ ਹੋਵੇ। ਕਹਿੰਦੇ ਵੀ ਇਸ ਤਰ੍ਹਾਂ ਮੈਂ ਅਰਦਾਸ ਬੇਨਤੀ ਕਰਕੇ ਉੱਥੇ ਕਹਿੰਦੇ ਸੇਵਾ ਕਰਨ ਲੱਗ ਗਿਆ। ਘਰੇ ਕਹਿੰਦੇ ਮਾਤਾ ਨੂੰ ਨਾ ਮੈਂ ਨਾਲ ਲੈ ਕੇ ਆਇਆ, ਮਾਤਾ ਘਰੇ ਸੀ ਮੇਰੇ। ਉੱਥੇ ਜਦੋਂ ਵੀਰ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸੇਵਾ ਕਰਦਾ ਹੈ, ਕਹਿੰਦੇ ਉੱਥੇ ਨਾ ਮੈਨੂੰ ਇੱਕ ਵੀਰ ਮਿਲਦਾ ਹੈ। ਕਹਿੰਦੇ ਉਹ ਮੇਰੀ ਹਾਲਤ ਦੇਖ ਕੇ ਮੈਨੂੰ ਪੁੱਛਦਾ ਤੇ ਕਹਿੰਦੇ ਮੈਂ ਆਪਣੇ ਆਪ ਹੀ ਉਹਨੂੰ ਦੱਸ ਦਿੰਦਾ ਸਾਰਾ ਕੁਛ ਵੀ ਆਹ ਗੱਲ ਏ, ਵੀ ਪਹਿਲਾਂ ਮੈਨੂੰ ਇੰਨਾ ਪਤਾ ਨਹੀਂ ਸੀ, ਫਿਰ ਲੋਕਾਂ ਨੇ ਦੋਸਤਾਂ ਨੇ ਮੈਨੂੰ ਇੰਨਾ ਕੁਛ ਬੋਲਣਾ ਜਿਹਦੇ ਕਰਕੇ ਵੀ ਮੈਨੂੰ ਟੈਨਸ਼ਨ ਹੋ ਗਈ, ਮੈਂ ਨਸ਼ੇ ਕਰਨ ਲੱਗ ਗਿਆ ਸੀ। ਵੀ ਹੁਣ ਮੈਂ ਨਸ਼ਾ ਨਹੀਂ ਕਰਦਾਗਾ, ਪਰ ਕਈ ਦਿਨਾਂ ਤੋਂ ਕੀਤਾ ਵੀ ਨਹੀਂ, ਤਾਂ ਕਰਕੇ ਮੇਰੀ ਇਹ ਹਾਲਤ ਵੀ ਮੈਨੂੰ ਕੋਈ ਕੰਮ ਨਹੀਂ ਮਿਲਦਾ। ਤਾਂ ਉਹ ਜਿਹੜਾ ਵੀਰ ਮਿਲਿਆ ਸੀ ਉਹ ਦੁਬਈ ਤੋਂ ਆਇਆ ਸੀ। ਉਸਨੇ ਕਿਹਾ ਕਿ ਤੇਰਾ ਦੁਬਈ ਦੇ ਵਿੱਚ ਮੈਂ ਵੀਜ਼ਾ ਲਗਵਾ ਦਿੰਦਾ, ਪਰ ਉਹ ਵੀਰ ਕਹਿੰਦੇ ਮੈਨੂੰ ਕਿਹਾ ਵੀ ਮੇਰੇ ਕੋਲ ਤਾਂ ਇੱਕ ਰੁਪਈਆ ਤੱਕ ਵੀ ਨਹੀਂ ਹੈਗਾ। ਤਾਂ ਉਹਨੇ ਉਹ ਵੀ ਕਿਹਾ ਕਹਿੰਦੇ ਕਿ ਮੈਂ ਤੇਰਾ ਵੀਜ਼ਾ ਲਗਵਾ ਦੇਣਾ, ਆਪਣੇ ਆਪ ਸਾਰੇ ਪੈਸੇ ਆਪਣੇ ਆਪ ਹੀ ਪੈਸ ਪਾਸਪੋਰਟ ਵੀ ਤੇਰਾ ਬਣਵਾ ਦੇਣਾ, ਜੋ ਵੀ ਖਰਚਾ ਆਉਂਦਾ ਆਪਣੇ ਆਪ ਪੈਸੇ ਲਗਵਾਵਾਂਗਾ, ਤੇਰੇ ਕੋਲ ਜਦੋਂ ਹੋਏ ਤੂੰ ਮੋੜ ਦੀ, ਜੇ ਨਾ ਵੀ ਮੋੜੇਗਾ ਤਾਂ ਕੋਈ ਗੱਲ ਨਹੀਂ। ਕਹਿੰਦੇ ਜਦੋਂ ਉਹਨੇ ਇਸ ਤਰ੍ਹਾਂ ਕਿਹਾ, ਉੱਥੋਂ ਕਹਿੰਦੇ ਉਹ ਮੇਰੇ ਨਾਲ ਘਰੇ ਆ ਗਿਆ ਮੇਰੀ ਮਾਤਾ ਨਾਲ ਗੱਲ ਕਰਨ। ਕਹਿੰਦੇ ਮੇਰੀ ਮਾਤਾ ਨੇ ਕਿਹਾ ਵੀ ਤੇਰਾ ਪੁੱਤਰ ਬਹੁਤ ਧੰਨਵਾਦ ਏ, ਤੂੰ ਮੇਰੇ ਪੁੱਤ ਦੇ ਲਈ ਇੰਨਾ ਕੁ ਸੋਚਿਆ।
ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਪਾਸਪੋਰਟ ਬਣਵਾਇਆ, ਉਹਨੇ ਮੇਰੀ ਵਧੀਆ ਦਵਾਈ ਵੀ ਮੈਨੂੰ ਕਰਵਾਈ ਤੇ ਜਿਹਦੇ ਨਾਲ ਮੇਰੀ ਸਿਹਤ ਵੀ ਵਧੀਆ ਹੋਈ। ਕਹਿੰਦੇ ਮੇਰਾ ਵੀਜ਼ਾ ਲਗਵਾ ਕੇ ਕਹਿੰਦੇ ਮੈਨੂੰ ਨਾਲ ਹੀ ਲੈ ਜਾਂਦਾ ਹੈ। ਉੱਥੇ ਜਾ ਕੇ ਕਹਿੰਦੇ ਫਿਰ ਮੈਂ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰੀ ਇੰਨੀ ਨੇੜੇ ਹੋ ਕੇ ਸੁਣੀ ਹੈ ਵੀ ਮੈਂ ਕਦੇ ਆਇਆ ਵੀ ਨਹੀਂ ਸੀ ਮਹਾਰਾਜ ਦੇ ਦਰ ਤੇ, ਤੇ ਅੱਜ ਆਇਆ ਤੇ ਅੱਜ ਹੀ ਦੋ ਤਿੰਨ ਦਿਨ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਹੀ ਆਪਣੇ ਹੀ ਅਸਥਾਨ ਤੋਂ ਮੈਨੂੰ ਕਿਰਪਾ ਕੀਤੀ, ਮੈਨੂੰ ਰਸਤਾ ਦਿਖਾਇਆ। ਖਾਲਸਾ ਜੀ, ਉਹ ਵੀਰ ਕਹਿੰਦੇ ਕਿ ਹੁਣ ਮੈਂ ਦੁਬਈ ਦੇ ਵਿੱਚ ਕਹਿੰਦੇ ਕੰਮ ਕਰਦਾ, ਆਪਣਾ ਵਧੀਆ ਗੁਜ਼ਾਰਾ ਚੱਲਦਾ, ਘਰੇ ਪਿੰਡ ਕਹਿੰਦੇ ਮੈਂ ਘਰ ਵੀ ਪਾ ਲਿਆ ਹੈ। ਕਹਿੰਦੇ ਮੇਰੇ ਮਾਤਾ ਜੀ ਵੀ ਵਧੀਆ ਨੇ, ਆਪਣਾ ਜਿਵੇਂ ਕਹਿੰਦੇ ਕੰਮ ਕਾਰ ਕਰਦੇ ਸੀ ਉਹ ਉਵੇਂ ਹੀ ਕਰਦੇ ਨੇ। ਕਹਿੰਦੇ ਮੈਂ ਬਹੁਤ ਵੀ ਉਹਨਾਂ ਨੂੰ ਟੋਕਦਾ ਤੁਸੀਂ ਕੰਮ ਛੱਡ ਦਿਓ ਹੁਣ, ਕਹਿੰਦੇ ਪਰ ਉਹ ਕਹਿੰਦੇ ਨਹੀਂ ਵੀ ਮੇਰੇ ਵਧੀਆ ਸਰੀਰ ਚੱਲਦਾ ਫਿਰਦਾ ਫਿਰਦਾ ਰਹੇਗਾ, ਮੈਂ ਇਹ ਕੰਮ ਨਹੀਂ ਛੱਡਣਾ। ਉਹ ਆਪਣਾ ਵਧੀਆ ਗੁਜ਼ਾਰਾ ਟਾਈਮ ਪਾਸ ਵੀ ਕਹਿੰਦੇ ਹੋ ਜਾਂਦਾ। ਮਾਤਾ ਜੀ ਗੁਰਦੁਆਰਾ ਸਾਹਿਬ ਵੀ ਸੇਵਾ ਕਰਦੇ ਨੇ, ਉੱਥੋਂ ਹੀ ਪ੍ਰਸ਼ਾਦਾ ਛਕ ਆਉਂਦੇ ਨੇ ਤੇ ਜੋ ਘਰਾਂ ਦੇ ਵਿੱਚ ਕੰਮ ਕਰਦੇ ਸੀ ਉਸੇ ਤਰ੍ਹਾਂ ਮਹਾਰਾਜ ਦੀ ਕਿਰਪਾ ਦੇ ਨਾਲ ਆਪਣੀ ਕਿਰਤ ਕਮਾਈ ਕਰਦੇ ਨੇ। ਤੇ ਖਾਲਸਾ ਜੀ, ਇਹ ਉਸ ਵੀਰ ਦੀ ਹੱਡ ਬੀਤੀ ਸੀ। ਵੀਰ ਕਹਿੰਦੇ ਕਿ ਹੁਣ ਮੇਰੇ ਮਾਤਾ ਜੀ ਘਰ ਦੇ ਵਿੱਚ ਜੋਤ ਵੀ ਜਗਾਉਂਦੇ ਨੇ, ਪਾਠ ਵੀ ਕਰਦੇ ਨੇ। ਕਹਿੰਦੇ ਚੁਪਹਿਰਾ ਸਾਹਿਬ ਨਹੀਂ ਕੱਟਦੇ ਪਰ ਉੱਚ ਪਾਠ ਰੋਜ਼ ਕਰਦੇ ਨੇ, ਜਿਹੜਾ ਵੀ ਉਹ ਪਾਠ ਕਰਦੇ ਨੇ ਘਰ ਦੇ ਵਿੱਚ ਉਹਨਾਂ ਦਾ ਰੁਟੀਨ ਹੈ, ਪਰ ਜੋਤ ਜਗਾ ਕੇ ਰੱਖਦੇ ਨੇ, ਜੋਤ ਨਹੀਂ ਕਦੇ ਬੰਦ ਕੀਤੀ। ਤਾਂ ਇਹ ਉਸ ਵੀਰ ਦੀ ਹੱਡ ਬੀਤੀ ਸੀ। ਕਹਿੰਦੇ ਵੀ ਤੀਸਰੇ ਦਿਨ ਜਦੋਂ ਮੈਂ ਸ਼ਹੀਦਾਂ ਸਾਹਿਬ ਗਿਆ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਤੀਸਰੇ ਦਿਨ ਕਹਿੰਦੇ ਮੇਰੇ ਤੇ ਕਿਰਪਾ ਕਰਤੀ, ਮੈਨੂੰ ਇਹ ਰਸਤਾ ਦਿਖਾਇਆ। ਸੋ ਖਾਲਸਾ ਜੀ, ਤੁਸੀਂ ਵੀ ਗੁਰੂ ਮਹਾਰਾਜ ਦੇ ਨਾਲ ਜ਼ਰੂਰ ਜੁੜੋ, ਗੁਰਬਾਣੀ ਦੇ ਨਾਲ ਗੁਰਦੁਆਰਾ ਸਾਹਿਬ ਜਾਇਆ ਕਰੋ, ਸੇਵਾ ਸਿਮਰਨ ਜ਼ਰੂਰ ਕਰਿਆ ਕਰੋ, ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਦੀਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰੀਆਂ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨ, ਗੁਰੂ ਵਾਲੇ ਬਣਾਉਣ। ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਤੇ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭੇਜਣੀ ਭਰ ਕੇ ਭੇਜਣੀਆਂ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ। ਸੋ ਖਾਲਸਾ ਜੀ, ਤੁਸੀਂ ਵੀ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ ਤਾਂ ਆਪਣੇ ਬੱਚਿਆਂ ਨੂੰ ਵੀ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।